ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸ਼ਵਰਾਜ 855 3 ਸਪੀਡ ਚੱਲੀ ਜਾਂਦਾ ਜਗਜੀਤ ਮਸ਼ੀਨ ਤੇ। ਜੈਨੂੰ ਵਾਲਾ ਟਰੈਕਟਰ ਵੀ ਪੂਰਾ ਸ਼ਿੰਗਾਰਿਆ ਹੋਇਆ, ਬੰਪਰ ਬੰਪਰ ਲੱਗਿਆ, ਟਾਇਰ ਟੂਰ ਵੱਡੇ ਆ, ਸਾਰਾ ਕੁਝ ਓਕੇ ਰਿਪੋਰਟ ਆ, ਰੇਡੀਅਲ ਦੇ ਟਾਇਰਾਂ 'ਚ ਆ। ਤੇ ਟਰੈਕਟਰ ਪੂਰੀ ਮਤਲਬ ਸਲੋ ਰੇਸ ਤੇ ਚੱਲੀ ਜਾਂਦਾ, 3 ਸਪੀਡ ਆ। ਤੇ ਮਸ਼ੀਨ ਦੀ ਕੱਤਣੀ ਬਣਾ ਰਹੀ ਆ ਦੇਖੋ। ਇਹ ਮਸ਼ੀਨ ਦੇ 43 ਸਰੀਆਂ ਵਾਲਾ ਜਾਲ ਆ ਤੇ ਟਰਾਲੀ ਭਰਦਾ ਇਹ 25 ਤੋਂ 28 ਮਿੰਟਾਂ ਦੇ ਵਿੱਚ। ਤੋਰਾ ਚੈੱਕ ਕਰੋ, ਰੇਡੀਅਲ ਟਾਇਰ ਨੇ ਚਾਰੇ ਵੱਡੇ ਟਾਇਰਾਂ 'ਚ, 3 ਸਪੀਡ। ਤੇ ਰੇਸ ਦੀ ਗੱਲ ਕਰੀਏ ਆਪਾਂ, ਚੱਕਰ ਦਿਖਾਉਣਾ ਤੁਹਾਨੂੰ ਕਿੰਨੇ ਚੱਕਰਾਂ 'ਚ ਚੱਲੀ ਜਾਂਦਾ। 15-1600 ਚੱਕਰ ਤੇ ਚੱਲੀ ਜਾਂਦਾ। ਮਸ਼ੀਨ ਦਾ ਜਾਲ ਥੋੜਾ ਜਿਹਾ ਸੰਘਣਾ ਹੈ, ਨਹੀਂ 37-40 ਸਰੀਆਂ ਵਾਲਾ ਚੱਲਦਾ, ਇਹਨਾਂ ਨੇ 43 ਸਰੀਆਂ ਵਾਲਾ ਜਾਲ ਪਵਾ ਰੱਖਿਆ, ਤਾਂ ਟਰੈਕਟਰ ਨੂੰ ਤੁਰਨ ਨਹੀਂ ਦਿੰਦੀ, ਉਹ ਤੂੜੀ ਬਹੁਤ ਜ਼ਿਆਦਾ ਬਰੀਕ ਬਣਾਈ ਜਾਂਦੀ ਆ। ਤੇ ਬਾਈ ਟਰੈਕਟਰ ਜਮਾ ਖਾਲੀ ਵਾਂਗੂ ਚੱਲੀ ਜਾਂਦਾ, ਕੋਈ ਲੋਡ ਨਹੀਂ ਹੈਗਾ, ਆਵਾਜ਼ ਵੀ ਨਹੀਂ ਬਦਲਦਾ। ਲਾਤਾ ਵੱਡਾ ਗੇਅਰ ਝੋਟੇ ਨੇ। ਮਸ਼ੀਨ ਦੀ ਪੂਰੀ ਰੀ ਬਣਾ ਰਹੀ ਜਿਹੜੇ ਇੱਥੋਂ ਆਹ ਦੇਖੋ, ਲਾਂਗਾ ਘੱਟ ਤੋਂ ਦੀਂਹਦਾ ਨਹੀਂ ਹੈਗਾ, ਜਿੰਨਾ ਉਹਦਾ ਪਾਰ ਮਾਰਦੀ ਆ। ਜਗਜੀਤ ਚੌਪਰ ਬਾਡੀ ਚੱਲੀ ਜਾਂਦਾ 3 ਸਪੀਡ ਤੇ, ਤੇ 14-9 ਦੀ ਪੁਲੀ ਤੇ ਚੱਲਦਾ ਇਹ ਬਰੋਬਰ ਗੇਅਰ ਵਾਲਾ। 3 ਸਪੀਡ 855 14-9 ਦੀ ਪੁਲੀ ਤੇ ਚੱਲੀ ਜਾਂਦਾ, ਬਰੋਬਰ ਗੇਅਰ ਵਾਲੀ ਮਸ਼ੀਨ ਆ। ਲਾਂਗਾ ਤਾਂ ਦੀਂਹਦਾ ਹੀ ਨਹੀਂ, ਜਿੰਨਾ ਆਈ ਜਾਂਦਾ ਸਾਰਾ ਟਪਾਈ ਜਾਂਦੀ ਆ। ਤੇ ਟਰੈਕਟਰ ਦੀ ਮੋਡੀਫਿਕੇਸ਼ਨ ਚੈੱਕ ਕਰ ਲਓ, ਐਂਪ ਪੰਪ ਦੂਜੇ ਲੱਗੇ ਹੋਏ ਆ, ਓਕੇ ਰਿਪੋਰਟ ਆ, ਸਾਰਾ ਪੂਰਾ ਸ਼ਿੰਗਾਰਿਆ ਹੋਇਆ ਮੁੰਡੇ ਨੇ। 1400-1500 ਚੱਕਰ ਤੇ ਚੱਲਿਆ, 1500-1600 ਬਸ, 15, 15.5 ਇੱਥੇ ਚੱਲੀ ਜਾਂਦਾ, 1500-1600 ਹੋਊਗਾ, 1500 ਹੋਊਗਾ। ਤੇ ਟਰੈਕਟਰ ਨੂੰ ਕੋਈ ਦਿੱਕਤ ਨਹੀਂ ਹੈਗੀ, ਲੋਡ ਨਹੀਂ ਮੰਨਦਾ ਟਰੈਕਟਰ, ਪੂਰੀ ਵਧੀਆ ਪਰਫਾਰਮੈਂਸ ਦੇਈ ਜਾਂਦਾ। ਰੇਡੀਅਲ ਦੇ ਟਾਇਰ ਥੋੜੇ ਵੱਡੇ ਹੁੰਦੇ ਆ ਆਮ ਟਾਇਰਾਂ ਨਾਲੋਂ, ਉਹਦਾ ਕਰਕੇ ਥੋੜਾ ਤੋਰਾ ਵੀ ਵੱਧਦਾ ਟਰੈਕਟਰ ਦਾ, ਤੇ ਆਮ ਟਾਇਰਾਂ ਦਾ ਤੋਰਾ ਥੋੜਾ ਘੱਟ ਹੁੰਦਾ, ਕਿਉਂ ਉਹਦੇ ਟਾਇਰ ਓਰੀਜਨਲ ਟਾਇਰ ਤੇ ਜਿਹੜੇ ਆਮ ਟਾਇਰ ਆ ਉਹਨਾਂ ਨਾਲੋਂ ਇਹਦਾ ਥੋੜਾ ਸਾਈਜ਼ ਵੱਡਾ ਹੁੰਦਾ ਰੇਡੀਅਲ ਟਾਇਰ ਦਾ, ਤਾਂ ਕਿ ਉਹਦਾ ਥੋੜਾ ਤੋਰਾ ਜ਼ਿਆਦੇ ਆ ਆਮ ਟਰੈਕਟਰਾਂ ਨਾਲੋਂ ਟਾਇਰਾਂ ਦਾ ਕਰਕੇ। ਗਰਮ ਗੁਰਮ ਵਾਲਾ ਇਹਦਾ ਕੋਈ ਸਿਸਟਮ ਨਹੀਂ, ਗਰਮ ਗੁਰਮ ਤਾਂ ਇਹ ਹੁੰਦਾ ਹੀ ਨਹੀਂ। ਤੇ ਤੂੜੀ ਵਾਲੀ ਮਸ਼ੀਨ ਦੀ ਬਣਾ ਰੱਖੀ ਨੇ ਭਮੀਰੀ, 14 9 ਦੀ ਪੁਲੀ ਤੇ ਚੱਲਦਾ ਬਾਈ, ਬਰੋਬਰ ਦਾ ਗੇਅਰ ਆ ਮਸ਼ੀਨ ਦੇ, ਜਗਜੀਤ ਤੇ ਚੌਪਰ ਬਾਡੀ। ਤੇ ਮਸ਼ੀਨ ਦੀ ਕਿਸੇ ਵੀ ਚੀਜ਼ ਦੀ ਕੋਈ ਆਵਾਜ਼ ਨਹੀਂ ਹੈਗੀ, ਸਿੱਧੀ ਪਈ ਚੱਲੀ ਜਾਂਦੀ ਆ। ਸਾਰੇ ਭਰਾ ਜਿਹੜੇ ਫੇਸਬੁੱਕ ਤੇ ਦੇਖੀ ਨਾ, ਪੇਜ ਨੂੰ ਕਰ ਲਿਓ ਫੋਲੋ, ਤੇ YouTube ਤੇ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਸਾਰੇ ਭਰਾ। ਤੇ ਇਹ 25, 24, 25 ਮਿੰਟਾਂ 'ਚ ਟਰਾਲੀ ਭਰੀ ਜਾਂਦਾ ਵਾ, ਕੋਈ 28 ਮਿੰਟਾਂ 'ਚ, ਕੋਈ 25 ਮਿੰਟਾਂ 'ਚ। ਜਾਲ ਦਾ ਕਰਕੇ, ਜਾਲ 43 ਸਰੀਆਂ ਵਾਲਾ ਇਹਦਾ ਟਰੈਕਟਰ ਥੋੜਾ ਜਿਹਾ ਔਖਾ ਹੁੰਦਾ, ਤੂੜੀ ਜ਼ਿਆਦਾ ਬਰੀਕ ਬਣੀ ਜਾਂਦੀ ਆ। ਧੰਨਵਾਦ ਬਾਈ ਸਾਰੇ ਵੀਰਾਂ ਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।